ਪਿਛਲੇ ਦਿਨੀ ਗੁਰਦਾਸਪੁਰ ਵਿੱਚ ਸੈਲਫੀ ਲੈਂਦੀਆਂ ਦੋ ਲੜਕੀਆਂ ਵੱਲੋਂ ਨਹਿਰ ਵਿੱਚ ਡੁੱਬਣ ਦਾ ਡਰਾਮਾ ਕਰਕੇ ਕਿਤੇ ਭੱਜ ਜਾਣ ਦੀ ਖਬਰ ਸਾਹਮਣੇ ਆਈ ਸੀ। ਪੁਲਿਸ ਵੱਲੋਂ ਇਹਨਾਂ ਲੜਕੀਆਂ ਨੂੰ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਤੋਂ ਲੱਭ ਲਿਆ ਗਿਆ ਹੈ। ਗੁਰਦਾਸਪੁਰ ਦੇ ਐਸਪੀ ਹਰਵਿੰਦਰ ਸਿੰਘ ਨੇ ਇਸ ਮਾਮਲੇ ਦਾ ਖੁਲਾਸਾ ਕਰਦੇ ਹੋਏ ਦੱਸਿਆ ਕਿ ਇਹ ਦੋਨੋਂ ਲੜਕੀਆਂ ਟੀਵੀ ਨਾਟਕਾਂ ਵਿੱਚ ਕੰਮ ਕਰਨ ਦੀ ਚਾਹਤ ਲੈ ਕੇ ਘਰੋਂ ਭੱਜੀਆਂ ਸਨ। ਜਾਣਕਾਰੀ ਮੁਤਾਬਕ ਇਹ ਦੋਵੇਂ ਲੜਕੀਆਂ ਕਾਹਨੂੰਵਾਨ ਤੋਂ ਇੱਕ ਟਰੱਕ ਵਿੱਚ ਬਹਿ ਕੇ ਚੰਡੀਗੜ੍ਹ ਗਈਆਂ ਅਤੇ ਉਸ ਤੋਂ ਬਾਅਦ ਉਹ ਦਿੱਲੀ ਪਹੁੰਚ ਗਈਆਂ। ਪੈਸੇ ਖਤਮ ਹੋ ਜਾਣ ਤੇ ਕੋਈ ਵੀ ਰਸਤਾ ਨਜ਼ਰ ਨਾ ਆਉਣ ਤੇ ਉਹ ਦੋਨੋਂ ਅੰਮ੍ਰਿਤਸਰ ਸ਼੍ਰੀ ਹਰਿਮੰਦਰ ਸਾਹਿਬ ਆ ਗਈਆਂ, ਜਿੱਥੇ ਪੁਲਿਸ ਵੱਲੋਂ ਉਹਨਾਂ ਨੂੰ ਕਾਬੂ ਕਰ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਇਹ ਜਿਹੜੀ ਡੁੱਬਣ ਵਾਲੀ ਗੱਲ ਜਿਹੜੀ ਆ ਨਹੀਂ ਸਹੀ ਹੈਗੀ। ਜੋ ਕਾਹਨੂੰਵਾਨ ਨੇ ਪੁਲਿਸ ਨੇ ਅੱਜ ਇਹਨਾਂ ਨੂੰ ਦਰਬਾਰ ਸਾਹਿਬ ਤੋਂ ਅੰਮ੍ਰਿਤਸਰ ਲੈ ਕੇ ਆਏ ਆ, ਜਿਨ੍ਹਾਂ ਦੇ ਲੜਕੀਆਂ ਨੂੰ ਹੁਣ ਪੁੱਛ ਪੜਤਾਲ ਕੀਤੀ ਗਈ ਹੈ, ਜਿਹਨੇ ਦੱਸਿਆ ਕਿ ਉਹ ਇੱਥੋਂ ਟਰੱਕ ਬੈਠ ਕੇ ਚੰਡੀਗੜ੍ਹ ਤੇ ਚੰਡੀਗੜ੍ਹ ਤੋਂ ਚਲੀਆਂ ਦਿੱਲੀ ਤੇ ਉਹਨਾਂ ਕੋਲ ਪੈਸੇ ਖਤਮ ਹੋ ਗਏ ਸੀ। ਜੋ ਉਹਨਾਂ ਦਾ ਇੱਕ ਕੋਲ ਮੋਬਾਈਲ ਸੀ, ਉਹ ਜਿਹੜਾ ਕਿ ਉਹਦੇ ਆਪਣੇ ਬਾਪ ਲੈ ਕੇ ਗਈ ਸੀ ਘਰੋਂ, ਉਹ ਉਹਨੇ 3000 ਦਾ ਮੋਬਾਈਲ ਵੇਚਿਆ ਤੇ ਉੱਥੋਂ ਫਿਰ ਉਹ ਵਾਪਸ ਟਿਕਟ ਲੈ ਕੇ ਤੇ ਅੰਮ੍ਰਿਤਸਰ ਦਰਬਾਰ ਸਾਹਿਬ ਆ ਗਈਆਂ, ਜਿੱਥੇ ਇਹ ਪੁਲਿਸ ਦੇ ਕਾਬੂ ਆ ਗਈਆਂ। ਮਕਸਦ ਇਹ ਜਿਵੇਂ ਬੱਚੇ ਜਿਹੜੇ ਆ ਅੱਜ ਕੱਲ੍ਹ ਫਸ ਜਾਂਦੇ ਗਲੈਮਰ ਦੀ ਦੁਨੀਆ 'ਚ, ਅਸੀਂ ਦਿੱਲੀ ਜਾਵਾਂਗੇ, ਉੱਥੋਂ ਬੰਬੇ ਜਾਵਾਂਗੇ, ਬਸ ਆਹੀ ਇੱਕ ਬਸ ਸੋਚ ਹੀ ਹੁੰਦੀ ਕਿ ਅਸੀਂ ਕਿ ਮਤਲਬ ਇੱਥੋਂ ਨਿਕਲ ਕੇ ਤੇ ਕਿਤੇ ਨਾ ਕਿਤੇ ਸੈੱਟ ਹੋ ਕੇ ਕਾਰੋਬਾਰ ਕਰਾਂਗੇ, ਇੱਥੇ ਕਰੀ ਰਹਿ ਗਏ ਤਾਂ ਬੱਚਾ ਅਗਾਂਹ ਸ਼ਾਦੀ ਸ਼ੁਦੀ ਡਰਾਮੇ ਵਗੈਰਾ ਉਹਨਾਂ ਦੀ ਸੋਚਿਆ ਕਿ ਪਲੇ ਵਗੈਰਾ ਦੇ ਵਿੱਚ ਜਾਂ ਕਿਤੇ ਅਸੀਂ ਸੈੱਟ ਹੋਵਾਂਗੇ। ਉਹ ਬੱਚਿਆਂ ਦੀ ਸੋਚ ਦੇ ਖਤਰੇ ਗਈਆਂ ਸੀ, ਜਿਹੜੀਆਂ ਹੁਣ ਵਾਪਸ ਆਪਣੇ ਘਰ ਜਿਹੜੀਆਂ ਕਿ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈਆਂ। ਤੇ ਅਜੇ ਤੱਕ ਕੋਈ ਇਹੋ ਜਿਹੀ ਨਹੀਂ, ਫਿਰ ਵੀ ਅਸੀਂ ਇਹਦੀ ਜਿਹੜਾ ਜੋ ਵੀ ਸਾਡੇ ਕੋਲ ਹੈਗਾ ਤਫਤੀਸ਼ ਕਰਕੇ ਉਹਦੀ ਕੋਸ਼ਿਸ਼ ਕਰਦੇ ਹਾਂ ਜੇ ਕੋਈ ਹੋਰ ਗੱਲ ਸਾਹਮਣੇ।
ਉਧਰ ਲੜਕੀਆਂ ਅਤੇ ਉਹਨਾਂ ਦੇ ਮਾਪੇ ਮੀਡੀਆ ਤੋਂ ਦੂਰੀ ਬਣਾਉਂਦੇ ਨਜ਼ਰ ਆ ਰਹੇ ਹਨ। ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।